ਟਿਫਨ ਆਇਆ ਹੈ ਰੋਟੀ ਵਾਲਾ ਤੇ ਅਜੇ ਜੀ ਨਹੀਂ ਕਰਿਆ ਖਾਣ ਨੂੰ। ਦੇਖੀਏ ਕੀ ਕੀ ਆਇਆ। ਦਾਲ, ਸਬਜ਼ੀ ਲੱਗਦੀ ਆ, ਸਬਜ਼ੀ, ਦਾਲ, ਰੋਟੀਆਂ। ਆਹ ਦਿਲ ਜਿਹਾ ਨਹੀਂ ਕਰਿਆ ਖਾਣ ਨੂੰ। ਉਹ ਜੀ ਨਹੀਂ ਕਰਿਆ ਰੋਟੀ ਖਾਣ ਨੂੰ। ਮੈਂ ਕਿਹਾ ਚੱਲ ਬਾਅਦ ਚ ਖਾ ਲਾਂਗੇ। ਚੀਮਾ ਚਲੇ ਗਿਆ ਅੱਜ, ਜੀ ਨਹੀਂ ਲੱਗਿਆ ਚੀਮੇ ਦਾ, ਤਾਂ ਕਰਕੇ। ਜਵਾਕ ਆ, ਜਵਾਕ ਦਾ ਬੱਚਾ ਸੀਗਾ, ਮਨ ਨਹੀਂ ਲੱਗਿਆ ਉਹਦਾ। ਦੋ ਟਿਫਨ ਲੈ ਕੇ ਆਇਆ ਸੀਗਾ ਉਹ ਤੇ ਫਿਰ ਚੀਮਾ ਚਲੇ ਗਿਆ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਯਾਰ ਤੂੰ ਆਹ ਜਿਹੜਾ ਲੈ ਕੇ ਆਇਆ ਸੀ ਬੰਦਾ, ਮੈਂ ਕਿਹਾ ਚੱਲ ਤੂੰ ਆਪ ਖਾ ਲਈ ਜਾਂ ਕਿਸੇ ਨੂੰ ਦੇ ਦੀ ਨਾ। ਮੈਂ ਕਿਹਾ ਸਾਡਾ ਬੰਦਾ ਚਲੇ ਗਿਆ। ਦੋ ਟਿਫਨ ਮੰਗਵਾਏ ਸੀਗੇ, ਇੱਕ ਫਿਰ ਮੈਂ ਕਿਹਾ ਤੂੰ ਲੈ ਜਾ ਵਾਪਸ ਜਾਂ ਆਪ ਖਾ ਲਈ ਜਾਂ ਕਿਸੇ ਨੂੰ ਖਵਾ ਦੀ। ਇੱਥੋਂ ਮਤਲਬ ਇੱਕ ਗੱਲ ਜੇ ਆਪਾਂ ਕਹੀਏ ਵੀ ਕਹਿੰਦੇ ਉਹਨਾਂ ਨੇ ਵੀ ਦਾਣੇ ਦਾਣੇ ਤੇ ਲਿਖਿਆ ਖਾਣ ਵਾਲੇ ਦਾ ਨਾਂ। ਦੋ ਟਿਫਨ ਮੰਗਵਾਏ ਸੀ, ਇੱਕ ਮੇਰਾ। ਹੋਰ ਸੁਣਾਓ ਬਾਈ, ਠੀਕ ਠਾਕ ਹੋ?